ਦਰਸ਼ਕੋ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ 80 ਸਾਲਾਂ ਦੇ ਨੌਜਵਾਨ ਨਾਲ। ਦਰਸ਼ਕੋ, ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ ਪਾਸੇ ਤਾਂ ਮੈਂ ਉਮਰ ਕਹਿ ਰਹੀ ਹਾਂ ਇਨਸਾਨ ਦੀ 80 ਸਾਲ ਹੈ ਤੇ ਦੂਜੇ ਪਾਸੇ ਮੈਂ ਕਹਿ ਰਹੀ ਹਾਂ ਕਿ ਨੌਜਵਾਨ ਨੇ। ਦਰਸ਼ਕੋ, ਬੇਸ਼ੱਕ ਉਮਰ ਪੱਖੋਂ ਉਹ ਬਜ਼ੁਰਗ ਨੇ, ਪਰ ਉਹਨਾਂ ਦਾ ਦਿਲ ਤੇ ਜਨੂਨ ਤੇ ਜਜ਼ਬਾ ਜਿਹੜਾ ਏ ਉਹ ਨੌਜਵਾਨਾਂ ਵਾਲਾ ਏ।
ਮੈਂ 128 ਇਵੈਂਟਸ ਦੇ ਵਿੱਚ ਪਾਰਟੀਸਪੇਟ ਕਰ ਚੁੱਕਿਆ, full marathon, half marathon, ultra marathons। 128 ਵਿੱਚੋਂ ਮੇਰੇ ਕੋਲ 107 ਗੋਲਡ ਮੈਡਲ ਨੇ। ਮਾਰਨਿੰਗ ਦੇ ਵਿੱਚ ਮੈਂ 3:30 ਵਜੇ ਵੀ ਉੱਠ ਕੇ ਮਤਲਬ ਮੈਂ ਸਟਾਰਟ ਕਰ ਲੈਂਦਾ ਸੀਗਾ ਤੇ ਫਤਿਹਗੜ੍ਹ ਸਾਹਿਬ ਮੈਂ ਜਾਣਾ ਸੀਗਾ, ਉਹ ਹੈ ਮੱਥਾ ਟੇਕਣ। ਮੈਂ ਇਹੀ ਸੋਚਿਆ ਵੀ ਬਜਾਏ ਇਸ ਦੇ ਕਿ ਮੈਂ ਕਿਸੇ ਕਾਰ ਤੇ ਜਾਂ ਸਕੂਟਰ ਤੇ ਜਾਵਾਂ, ਤੇ ਮੈਂ ਇੱਥੋਂ ਜਿਉਂ ਘਰੋਂ ਭੱਜਿਆ ਤੇ 32.5 ਕਿਲੋਮੀਟਰ ਮੇਰੇ ਘਰ ਤੋਂ ਉਹ ਜਾਣ ਸੀਗਾ, 32 ਕਿਲੋਮੀਟਰ ਹੀ ਵਾਪਸ, 64 ਕਿਲੋਮੀਟਰ ਮੈਂ ਉਸ ਦਿਨ ਕਰਕੇ ਆਇਆ। ਖੇਡਣ ਲਾ ਦਿੱਤਾ, ਕੋਟਲਾ ਛਪਾਕੀ ਕਹਿੰਦੇ ਨੇ, ਪਿੱਛੇ ਛਪਾ ਦੇਣਾ ਤੁਹਾਡੇ। ਉਹ ਕਿਸੇ ਬੱਚੇ ਨੇ ਮੇਰੇ ਪਿੱਛੇ ਰੱਖਤਾ, ਮੈਨੂੰ ਪਤਾ ਨਾ ਲੱਗਿਆ ਤੇ ਉਹਨੇ ਜਿਉਂ ਮਤਲਬ ਮੈਂ ਜਦੋਂ ਆਈ ਮੇਰੀ ਵਾਰੀ ਭੱਜਣ ਦੀ ਤਾਂ ਮੇਰੇ ਤੋਂ ਭੱਜ ਨਹੀਂ ਸੀ ਹੁੰਦਾ ਤੇ ਸਾਰੇ ਬੱਚੇ ਮਤਲਬ ਆਖਣ, "ਓਏ old man, old man, old man." ਸੋ ਉਸ ਤੋਂ ਬਾਅਦ ਹੁਣ ਮੈਨੂੰ ਉਹ ਜਦੋਂ ਇਨਸੀਡੈਂਟ ਯਾਦ ਆਉਂਦਾ ਹੈ ਤੇ ਮੈਂ ਓਲਡ ਮੈਨ ਨੂੰ ਗੋਲਡ ਮੈਨ ਬਣਾਇਆ ਉਸ ਨੂੰ।
ਜਿਵੇਂ ਤੁਸੀਂ ਕਿਤੇ ਆਉਂਦੇ ਜਾਂਦੇ ਹੈਗੇ ਹੋ, ਤੁਸੀਂ ਉਹ ਵੀ ਸਫ਼ਰ ਪੈਦਲ ਹੀ ਤੈਅ ਕਰਦੇ ਹੋ ਜਾਂ ਕਿਸੇ ਵਾਹਨ ਦੀ ਵਰਤੋਂ ਕਰਦੇ ਹੋ?
ਮੇਰੇ ਪਾਸ ਕੋਈ ਸਾਈਕਲ, ਸਕੂਟਰ, ਕਾਰ ਨਹੀਂ ਹੈ। ਮੈਂ ਅਕਸਰ ਕਹਿੰਦਾ ਹੁੰਦਾ ਵੀ ਜਾਂ ਤਾਂ ਪੈਦਲ ਤੁਰੋ ਜਾਂ ਜਹਾਜ਼ ਤੇ ਚੱਲੋ, ਵਿਚਾਲੇ ਕੀ ਹੈ, ਕੀ ਛੋਟ ਮਤਲਬ ਐਵੇਂ ਤੁਸੀਂ ਸੜਕਾਂ ਤੇ ਭੀੜ ਕਰ ਕਰ ਰਹੇ ਹੋ। ਡਿਪੈਂਡੈਂਟ ਹੋ ਕੇ ਨਾ ਰਹੋ। ਇਹ ਨਾ ਸੋਚੋ ਕਿ ਹੁਣ ਮੇਰੇ ਬੱਚੇ ਨੇ, ਪੋਤੇ ਨੇ, ਮੈਂ ਉਹ ਮੇਰੀ ਸੇਵਾ ਕਰਨ। ਨੋ, ਜਿੰਨਾ ਚਿਰ ਤੁਹਾਡੀ ਆਪਣੀ ਹਿੰਮਤ ਹੈ ਉਹ ਤਾਂ ਉਹਨੂੰ ਯੂਜ਼ ਕਰੋ, ਨਾ ਕਿ ਡਿਪੈਂਡ ਹੋ ਕੇ ਰਹੋ। ਬਾਕੀ ਮੈਂ ਸਾਰਾ ਕੰਮ ਘਰ ਦਾ ਆਪ ਕਰਦਾ ਸੀ, ਆਪਦੀ ਰੋਟੀ, ਆਪਦਾ ਖਾਣਾ ਆਪ ਬਣਾਉਣਾ ਹੈ, ਆਪਦੇ ਕੱਪੜੇ ਧੋਣੇ। ਹਾਲੇ ਵੀ ਮੈਂ ਕਦੇ ਵਾਈਫ ਤੋਂ ਕਦੇ ਵੀ ਜਾਂ ਮਸ਼ੀਨ 'ਚ ਮੈਂ ਕਦੇ ਕੱਪੜਾ ਨਹੀਂ ਧੋਤਾ। ਆਪਣੇ ਕੱਪੜੇ ਰੋਜ਼ ਦੇ ਰੋਜ਼ ਮੈਂ ਆਪ ਧੋਣੇ ਨੇ। ਆਪਣਾ ਵੱਧ ਤੋਂ ਵੱਧ ਕੰਮ ਮੈਂ ਪਰਸਨਲ ਜਿਹੜਾ ਹੈ ਸਾਰਾ ਆਪਣੇ ਆਪ ਕਰਨਾ। ਮੈਂ ਡਿਪੈਂਡੈਂਟ ਹੋ ਕੇ ਨਹੀਂ ਰਹਿ ਸਕਦਾ ਕਿਸੇ ਤੇ। ਜਦੋਂ ਸਵੇਰੇ ਉੱਠਦਾ ਤਾਂ ਪਹਿਲੀ "ਚੱਲ ਵੀ ਨੌਜਵਾਨ", ਮਤਲਬ ਮੇਰੀ ਪਹਿਲਾ ਵਰਡ ਆਪਣੇ ਆਪ ਨੂੰ ਜਿਹੜਾ ਹੁੰਦਾ ਉਹ ਕਹਿੰਦਾ, "ਚੱਲ ਵੀ ਨੌਜਵਾਨ, 4 ਵੱਜ ਗਏ, 3 ਵੱਜ ਗਏ ਤੇ ਮੈਂ ਚੱਲ ਚੱਲੀਏ।" ਸੋ ਮੈਂ ਫਟਾਫਟ ਤਿਆਰ ਹੁੰਨਾ, ਗੁਰੂ ਸਾਹਿਬ ਦਾ ਨਾਂ ਧਿਆਉਣਾ ਤੇ ਉਸ ਤੋਂ ਬਾਅਦ ਆਪਣਾ ਚਾਹ ਦਾ ਕੱਪ ਬਣਾਉਣਾ ਤੇ ਵਾਕ ਨੂੰ ਨਿਕਲ ਜਾਂਦਾ।
Punjab To Pardes channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ 80 ਸਾਲਾਂ ਦੇ ਨੌਜਵਾਨ ਨਾਲ। ਦਰਸ਼ਕੋ, ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ ਪਾਸੇ ਤਾਂ ਮੈਂ ਉਮਰ ਕਹਿ ਰਹੀ ਹਾਂ ਇਨਸਾਨ ਦੀ 80 ਸਾਲ ਹੈ ਤੇ ਦੂਜੇ ਪਾਸੇ ਮੈਂ ਕਹਿ ਰਹੀ ਹਾਂ ਕਿ ਨੌਜਵਾਨ ਨੇ। ਦਰਸ਼ਕੋ, ਬੇਸ਼ੱਕ ਉਮਰ ਪੱਖੋਂ ਉਹ ਬਜ਼ੁਰਗ ਨੇ, ਪਰ ਉਹਨਾਂ ਦਾ ਦਿਲ ਤੇ ਜਨੂਨ ਤੇ ਜਜ਼ਬਾ ਜਿਹੜਾ ਏ ਉਹ ਨੌਜਵਾਨਾਂ ਵਾਲਾ ਏ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਉਹਨਾਂ ਨੇ 80 ਸਾਲਾਂ ਦੀ ਉਮਰ ਦੇ ਵਿੱਚ 100 ਤੋਂ ਵੱਧ ਜਿਹੜਾ ਹੈ ਸੋਨ ਤਗਮਿਆਂ ਨੂੰ ਹਾਸਲ ਕੀਤਾ ਏ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਜੀ।
Thank you ਜੀ, thank you, ਬਹੁਤ ਬਹੁਤ ਸ਼ੁਕਰੀਆ ਬੇਟੀ, ਤੁਸੀਂ ਆਏ ਹੋ, ਧੰਨਵਾਦ।
ਜੀ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਇਸ ਖੇਡ ਸਫ਼ਰ ਬਾਰੇ ਜਾਣਨਾ ਚਾਹਾਂਗੇ ਕਿ ਤੁਹਾਡੇ ਇਸ ਸਫ਼ਰ ਦੀ ਸ਼ੁਰੂਆਤ ਕਦੋਂ ਤੇ ਕਿਵੇਂ ਹੋਈ?
ਬੇਟੇ, ਵੈਸੇ ਮੈਂ ਸਕੂਲ ਲਾਈਫ ਦੇ ਵਿੱਚ ਜਾਂ ਕਾਲਜ ਲਾਈਫ ਦੇ ਵਿੱਚ ਮੈਂ ਕਦੇ ਪਾਰਟੀਸਪੇਟ ਨਹੀਂ ਸੀ ਕੀਤਾ। ਉਸ ਤੋਂ ਬਾਅਦ ਨੌਕਰੀ ਸਟਾਰਟ ਕੀਤੀ, 40 ਸਾਲ ਮੈਂ ਨੌਕਰੀ ਕੀਤੀ। ਨੌਕਰੀ 'ਚ ਮੈਂ 2001 'ਚ ਰਿਟਾਇਰ ਹੋਇਆ ਜਦੋਂ, ਤਾਂ ਉਸ ਤੋਂ ਬਾਅਦ ਮੇਰੀ ਬ੍ਰਿਸਕ ਵਾਕ ਸ਼ੁਰੂ ਹੋਈ ਤੇ ਬ੍ਰਿਸਕ ਵਾਕ ਹੌਲੀ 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 10-12 ਸਾਲਾਂ ਦੇ ਵਿੱਚ ਰਨ ਦੇ ਵਿੱਚ ਤਬਦੀਲ ਹੋ ਗਈ ਤੇ ਮੈਂ 2012 'ਚ ਪਹਿਲੀ ਵਾਰੀ ਮੈਂ ਹਾਫ ਮੈਰਾਥਨ ਦੌੜੀ ਕੈਨੇਡਾ ਦੇ ਵਿੱਚ। ਉਦੋਂ ਇੰਡੀਆ 'ਚ ਖਾਸ ਤੌਰ ਤੇ ਚੰਡੀਗੜ੍ਹ 'ਚ ਮੈਰਾਥਨ ਨਹੀਂ ਸੀ ਹੋਇਆ ਕਰਦੀ, ਸੋ ਮੈਨੂੰ ਉੱਥੇ ਮੌਕਾ ਮਿਲਿਆ। ਮੇਰੀ ਸ਼ੁਰੂਆਤ 2012 'ਚ ਹਾਫ ਮੈਰਾਥਨ ਨਾਲ ਸਟਾਰਟ ਹੋਈ।
ਜੀ ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਲੰਬਾ ਅਰਸਾ ਜਿਹੜੀ ਹੈ ਨੌਕਰੀ ਕੀਤੀ ਹੈ, ਤੁਹਾਡੀ ਨੌਕਰੀ ਜੋ ਸੀ ਉਹ ਇਸੇ ਫੀਲਡ ਦੇ ਨਾਲ ਰਿਲੇਟਡ ਸੀ ਜਾਂ ਕਿਸੇ ਹੋਰ ਖੇਤਰ ਦੇ ਵਿੱਚ ਸੀ?
ਨਹੀਂ, ਮੇਰੀ ਨੌਕਰੀ Punjab ਸਿਵਲ ਸੈਕਟਰੀਏਟ ਦੀ ਨੌਕਰੀ ਸੀਗੀ। ਪ੍ਰਮੋਸ਼ਨ ਹੁੰਦਿਆਂ ਹੁੰਦਿਆਂ ਮੈਂ ਅਖੀਰਲੀ ਪੋਸਟ ਜਿਹੜੀ ਮੇਰੀ ਸੀ ਉਹ ਸਪੈਸ਼ਲ ਸੈਕਟਰੀ ਟੂ ਮਿਨਿਸਟਰ ਮੇਰੀ ਪੋਸਟ ਸੀ। ਸੀਨੀਅਰ ਕਲਾਸ 1 ਪੋਸਟ ਹੁੰਦੀ ਹੈ, ਡਿਪਟੀ ਕਮਿਸ਼ਨਰ DC ਦੇ ਬਰਾਬਰ ਦੇ ਲੈਵਲ ਦੀ ਪੋਸਟ ਹੁੰਦੀ ਹੈ, ਜਿਹਦੇ ਵਿੱਚ ਮੈਂ ਬਹੁਤ ਸਾਰੇ ਗਵਰਨਰ ਦੇ ਨਾਲ, ਚੀਫ ਮਿਨਿਸਟਰ ਦੇ ਨਾਲ, ਬਹੁਤ ਸਾਰੇ ਵਜ਼ੀਰਾਂ ਦੇ ਨਾਲ ਔਰ ਬਹੁਤ ਸਾਰੇ ਸੈਕਟਰੀ ਟੂ ਜਿਹੜੇ ਹੈ ਗਵਰਨਮੈਂਟ ਦੇ, ਉਹਨਾਂ ਨਾਲ ਮੈਂ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ। ਸੋ ਮੇਰੀ ਨੌਕਰੀ ਬਹੁਤ ਅੱਛੀ ਰਹੀ, ਮਤਲਬ ਅੱਛੀ ਪ੍ਰਮੋਸ਼ਨਾਂ ਸੀਗੀਆਂ ਤੇ ਬੜੀ ਰਿਸਪੈਕਟੇਬਲ ਪੋਸਟ ਸੀਗੀ ਸਾਡੀ ਸੈਕਟਰੀਏਟ ਦੇ ਵਿੱਚ। ਸੋ ਮੇਰੀ ਉਦੋਂ ਬਹੁਤ ਅੱਛੀ ਮਤਲਬ ਰਿਹਾ ਜੀਵਨ।
ਸਰ, ਤੁਹਾਨੂੰ ਗੋਲਡਨ ਸਿੱਖ ਦੇ ਨਾਂ ਨਾਲ ਜਾਣਿਆ ਜਾਂਦਾ ਹੈਗਾ ਆ, ਇਹ ਤਖੱਲਸ